ਹੈਲੋ ਦੋਸਤੋ, ਕੀ ਹਾਲ ਚਾਲ? ਅੱਜ ਫਿਰ 21 ਨਵੰਬਰ ਹੋ ਗਈ ਪੁਰਤਗਾਲ 'ਚ। ਅੱਜ ਦੂਜਾ ਤੀਜਾ ਦਿਨ ਹੋ ਗਿਆ, ਠੰਡ ਸ਼ੁਰੂ ਹੋ ਗਈ ਭਰਾ ਇੱਥੇ ਹੁਣ। ਤੇ ਬੜੀ ਸੀਤ ਜਿਹੀ, ਐਵੇਂ ਧੁੱਪ ਵੀ ਲੱਗੀ ਆ ਤੇ ਬੜੀ ਸੀਤ ਜਿਹੀ ਵਗਣ ਡਈ ਆ, ਠੀਕ ਐ। ਤੇ ਮੈਂ ਆਇਆ ਸੀਗਾ ਗੁੱਡੀਆ ਨੂੰ ਛੱਡਣ, ਪਿੱਛੇ ਵੇਖਣ ਡਿਆ ਬਿਲਡਿੰਗ ਆ, ਇਹ ਆਪਣੀ ਗੁੱਡੀਆ ਦਾ ਸਕੂਲ ਆ, ਸਰਕਾਰੀ ਸਕੂਲ ਆ ਜਿਹਨੂੰ ਆਪਾਂ ਕਹਿ ਦਿੰਦੇ। ਸੋ ਇੱਥੇ ਆਪਾਂ ਨੂੰ ਕੁਛ ਘੰਟਿਆਂ ਲਈ ਛੱਡ ਜਾਈਦਾ, ਸੋ ਆਪਾਂ ਕੰਮ ਕਰ ਲਈਦਾ। ਸੋ ਇਹ ਪੁਰਤਗਾਲ ਦੇ ਵਿੱਚ ਹਰੇਕ ਜਗ੍ਹਾ ਤੇ ਸਰਕਾਰੀ ਸਕੂਲ ਹੈਗੇ ਨੇ, ਠੀਕ ਹੈ, ਬੱਚਿਆਂ ਵਾਸਤੇ। ਸੋ ਜਿਨ੍ਹਾਂ ਦੇ ਬੱਚੇ ਇੱਥੇ ਜਿਨ੍ਹਾਂ ਜਨਮ ਲਿਆ, ਠੀਕ ਆ, ਤੇ ਉਹਨਾਂ ਵਾਸਤੇ ਕਾਫੀ ਫੈਸਿਲਿਟੀਜ਼ ਹੈਗੀਆਂ ਨੇ, ਠੀਕ ਆ। ਆਹ ਪਿੱਛੇ ਕਨਵੈਂਟ ਸਕੂਲ ਆ, ਠੀਕ ਆ, ਜਿਹਨੇ ਕਨਵੈਂਟ 'ਚ ਪਾਉਣਾ, ਯਾਨੀ ਕਿ ਇਹ ਬ੍ਰਿਟਿਸ਼ ਸਕੂਲ ਆ, ਇੰਗਲਿਸ਼ ਮੀਡੀਅਮ। ਸੋ ਜਿਹਨੇ ਇੱਥੇ ਪਾਉਣਾ ਉਹ ਇੱਥੇ ਪਾ ਸਕਦਾ, ਠੀਕ ਆ। ਤੇ ਸਾਨੂੰ ਇੱਥੇ ਵਧੀਆ ਲੱਗਾ, ਇੱਥੇ ਵਧੀਆ ਫੈਸਿਲਿਟੀ ਆ, ਠੀਕ ਆ, ਕਾਫੀ ਵੱਡਾ ਸਕੂਲ ਆ, ਠੀਕ ਆ। ਸੋ ਖਾਣ ਪੀਣ, ਰਹਿਣ ਸਹਿਣ, ਜਿਹੜੇ 4-5 ਘੰਟੇ ਰਹਿਣਾ ਗੁੱਡੀਆਂ ਨੇ, ਠੀਕ ਆ, ਵਧੀਆ ਪ੍ਰੋਵਾਈਡ ਕਰਦੇ ਉਹ, ਠੀਕ ਆ, ਬਹੁਤ ਖਿਆਲ ਰੱਖਦੇ ਬੱਚਿਆਂ ਦਾ ਤੇ ਬਹੁਤ ਵਧੀਆ ਸਾਨੂੰ ਸਿਸਟਮ ਲੱਗਾ, ਠੀਕ ਹੈ। ਸੋ ਹੋਰ ਵੀ ਜੇ ਅਗਰ ਕਿਸੇ ਵੀਰ ਨੇ ਆਪਣੇ ਬੱਚੇ ਨੂੰ ਪਾਉਣਾ ਹੋਵੇ ਸਕੂਲ ਦੇ ਵਿੱਚ, ਜਿੱਦਾਂ ਕੰਮ ਕੁੰਮ ਤੇ ਦੋਵਾਂ ਜੀਆਂ ਨੇ ਜਾਣਾ ਹੁੰਦਾ, ਉਹਨਾਂ ਵਾਸਤੇ ਬਹੁਤ ਵਧੀਆ, ਠੀਕ ਹੈ। ਸੋ ਤੁਸੀਂ 8 ਘੰਟੇ ਆਪਣੇ ਬੱਚੇ ਨੂੰ ਇੱਥੇ ਦੇ ਕੇ ਜਾ ਸਕਦੇ ਜੋ, ਠੀਕ ਹੈ। ਉਹ ਉਹਨੂੰ ਖਵਾਉਣਗੇ, ਪਿਆਉਣਗੇ, ਸਾਂਭਣਗੇ, ਸਾਰੀ ਟੇਕ ਕੇਅਰ ਕਰਦੇ ਆ, ਠੀਕ ਹੈ, ਮੰਡੇ ਤੋਂ ਫਰਾਈਡੇ ਤੱਕ। ਤੇ ਤੁਸੀਂ ਆਪਣੇ 8-10 ਘੰਟੇ ਜਿਹੜਾ ਕੰਮ ਲਾਉਣਾ ਵਧੀਆ ਤੁਸੀਂ ਲਾ ਸਕਦੇ। ਸੋ ਕਿਉਂਕਿ ਇਹ ਬਾਹਰਲੇ ਮੁਲਕ ਹੈ, ਇੱਥੇ ਭਾਈ ਕੰਮ ਕਰਾਂਗੇ ਤੇ ਫਿਰ ਹੀ ਚਾਰ ਪੈਸੇ ਆਉਣਗੇ, ਠੀਕ ਆ। ਉੱਦਾਂ ਕਿੱਥੇ ਡੰਗ ਲੰਘਦਾ ਕਿ ਨਹੀਂ? ਸੋ ਮੇਰੇ ਵੀਰ, ਜੇ ਕਿਸੇ ਨੂੰ ਬੱਚੇ ਇੱਥੇ ਹੋਏ ਹੋਣ ਜਿਹਦੇ ਵੀ, ਸੋ ਉਹ ਆਪਣੇ ਬੱਚਿਆਂ ਨੂੰ ਇਹਨਾਂ ਸਕੂਲਾਂ ਦੇ ਵਿੱਚ ਫ੍ਰੀ ਦਾਖਲਾ ਦਵਾ ਸਕਦਾ, ਕੋਈ ਪੈਸਾ ਨਹੀਂ ਵੀਰ ਜੀ ਲੱਗਦਾ ਇਹਦਾ, ਠੀਕ ਹੈ। ਤੇ ਭਾਵੇਂ ਤੁਸੀਂ ਜਿਹੜੀ ਮਰਜ਼ੀ ਕੰਟਰੀ ਤੋਂ ਜੋ, ਠੀਕ ਹੈ, ਜੇ ਤੁਹਾਡੇ ਕੋਲ TRC card ਆ, ਤੁਹਾਡੇ ਬੱਚੇ ਇੱਥੇ ਪੈਦਾ ਹੋਏ ਆ, ਤੇ ਇਹ ਸਹੂਲਤਾਂ ਤੁਹਾਨੂੰ ਬਿਲਕੁਲ ਫ੍ਰੀ ਆ ਪੁਰਤਗਾਲ ਤੋਂ ਗੌਰਮੈਂਟ ਵੱਲੋਂ, ਠੀਕ ਹੈ, ਪ੍ਰੋਵਾਈਡ ਆ। ਬਸ ਤੁਹਾਡੇ ਯਾਨੀ ਕਿ ਸੋਸ਼ਲ ਟੈਕਸ ਵਗੈਰਾ ਪੂਰੇ ਜਾਂਦੇ ਹੋਣੇ ਚਾਹੀਦੇ ਆ, ਕਿਉਂਕਿ ਇਹ ਜਿਹੜੇ ਸਕੂਲ ਹੁੰਦੇ ਆ, ਇਹ ਸਗਰੈਂਸ਼ੀਆ ਸੋਸ਼ਿਆਲ ਜਿਹੜੀ ਇਹਨਾਂ ਦੀ ਵੈਬਸਾਈਟ ਆ, ਮਤਲਬ ਕਿ ਜਿਹੜੀ ਇਹਨਾਂ ਦੀ ਏਜੰਸੀ, ਉਹਦੇ ਨਾਲ ਕਨੈਕਟਡ ਹੁੰਦੇ ਆ, ਜਿੱਥੇ ਆਪਣੇ ਸਾਰੇ ਟੈਕਸ ਜਾਂਦੇ ਆ। ਸੋ ਤੁਹਾਡਾ ਸਾਰਾ ਡਾਟਾ ਉੱਥੋਂ ਹੀ ਚੈੱਕ ਹੋ ਜਾਂਦਾ, ਠੀਕ ਹੈ। ਤੇ ਸੋ ਇਹ ਸੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਬਾਹਲੀ ਲੰਬੀ ਨਹੀਂ, ਕਿਉਂਕਿ ਮੈਂ ਇੱਥੇ ਬਾਹਲੀ ਲੰਬੀ ਵੀਡੀਓ ਬਣਾ ਨਹੀਂ ਸਕਦਾ। ਤੇ ਮੈਂ ਬਾਹਰੋਂ ਬਸ ਬਣਾਉਣ ਡਿਆ ਵਾਂ, ਅੰਦਰੋਂ ਨਹੀਂ ਆਪਾਂ ਸ਼ੋਅ ਕਰ ਸਕਦੇ ਕੁਝ ਵੀ। ਬਹੁਤ ਬਹੁਤ ਵਧੀਆ ਬਿਲਡਿੰਗ ਬਣੀ ਆ, ਤਿੰਨ ਚਾਰ ਕਮਰੇ ਆ, ਵੱਖੋ ਵੱਖ ਏਜ ਤੱਕ, ਘੱਟੋ ਘੱਟ 5 ਸਾਲ ਤੱਕ ਬੱਚੇ ਇੱਥੇ ਆਉਂਦੇ ਆ। ਸੋ ਤੁਸੀਂ ਵੀ ਆਪਣੇ ਬੱਚਿਆਂ ਨੂੰ ਘੱਲ ਸਕਦੇ ਹੋ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਫੇਰ, ਤਦ ਤੱਕ ਲਈ ਇਜਾਜ਼ਤ।